ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਫਿਲੌਰ ਨੂਰਮਹਿਲ ਰੋਡ ਤੇ ਸੈਰ ਕਰ ਰਹੀ ਬਜ਼ੁਰਗ ਔਰਤ ਦੀਆਂ ਨਸੌਰਬਾਜ਼ ਕਾਰ ਸਵਾਰ ਔਰਤਾਂ ਨੇ ਭੈਣ ਕਹਿ ਕੇ ਜੱਫੀਆਂ ਪਾਈਆਂ ਤੇ ਮੁੜ ਕੇ ਕੰਨਾਂ ਦੇ ਵਿੱਚੋਂ ਬਾਲੀਆਂ ਲਾਹ ਕੇ ਹੋਈਆਂ ਫਰਾਰ। ਇਸ ਦੀ ਜਾਣਕਾਰੀ ਦਿੰਦੇ ਹੋਏ ਨਿਰਮਾਲਾ ਦੇਵੀ ਵਾਸੀ ਨੂਰਮਹਿਲ ਰੋਡ ਰਵਿਦਾਸਪੁਰਾ ਨੇ ਦੱਸਿਆ ਕਿ ਉਹ ਸੈਰ ਕਰ ਰਹੀ ਸੀ, ਉਸ ਦੇ ਕੋਲੋਂ ਦੋ ਔਰਤਾਂ ਨੇ ਗੱਡੀ ਖੜੀ ਕਰਕੇ ਕਿਹਾ, ਭੈਣ ਸਾਨੂੰ ਪਹਿਚਾਣਿਆ ਨਹੀਂ, ਤੇ ਦੋਵੇਂ ਨੇ ਮੈਨੂੰ ਜੱਫੀਆਂ ਪਾ ਲਈਆਂ ਤੇ ਬਾਲੀਆਂ ਲਾਹ ਕੇ ਫਰਾਰ ਹੋ ਗਈਆਂ, ਜਿਹਦੀ ਸੂਚਨਾ ਥਾਣਾ ਫਿਲੌਰ ਨੂੰ ਦਿੱਤੀ ਤੇ ਮੌਕੇ ਤੇ ਫਿਲੌਰ ਥਾਣੇ ਦੇ ਥਾਣੇਦਾਰ ਸੰਜੀਵ ਕੁਮਾਰ ਮੌਕੇ ਤੇ ਪਹੁੰਚੇ। ਉਹਨਾਂ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਤੇ ਕੈਮਰੇ ਸੀਸੀਟੀ ਖੰਗਾਲੇ ਤੇ ਉਹਨਾਂ ਨੇ ਕਿਹਾ ਜਲਦ ਹੀ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤੀਆਂ ਜਾਣਗੀਆਂ। ਰਿਪੋਰਟ ਡਾਕਟਰ ਰਾਣਾ ਅਪਰਾ।
ਆਈਆਂ, ਮੈਂ ਤੁਰੀ ਆਉਂਦੀ ਸੀ ਜੀ ਆਪਣੇ ਸੈਰ ਕਰਕੇ, ਤੇ ਮੇਰੇ ਕੋਲ ਨਾ ਗੱਡੀ ਰੋਕ ਲਈ ਉਹਨੇ ਆਣ ਕੇ। ਗੱਡੀ ਰੋਕ ਲਈ ਤਾਂ ਮੈਨੂੰ ਕਹਿੰਦੀਆਂ, ਤੂੰ ਤਾਂ ਸਾਨੂੰ ਨਹੀਂ ਪਛਾਣਿਆ, ਸਾਡੀ ਭੈਣ ਸੈਰ ਕਰਦੀ ਫਿਰਦੀ ਆ। ਉਹਨੇ ਮੈਂ ਇੱਦਾਂ ਵਿੱਚ ਨੂੰ ਵੜ ਗਈ, ਮੈਨੂੰ ਕੀ ਪਤਾ ਹੁਣ। ਮੈਂ ਇੱਦਾਂ ਵੜ ਕੇ ਤਾਂ ਉਹ ਮੈਨੂੰ ਮਿਲਣ ਲੱਗ ਪਈਆਂ, ਉਹ ਮੈਂ ਉਹਨਾਂ ਨੂੰ ਮਿਲਣ ਲੱਗ ਪਈ। ਇੱਕ ਉੱਠੀ ਆ, ਦੂਸਰੀ ਉੱਠੀ ਆ। ਪਹਿਲੀ ਜਿਹੜੀ ਸੀ ਉਹ ਪਹਿਲਾਂ ਕਿਤੇ ਲਾਹ ਲਈ ਬਾਈ, ਮੈਨੂੰ ਪਤਾ ਹੀ ਨਹੀਂ, ਐਵੇਂ ਮੈਂ ਤੁਹਾਨੂੰ ਕਹਾਂ ਵੀ ਮੈਨੂੰ ਪਤਾ ਲੱਗਾ। ਦੂਈ ਨੂੰ ਉੱਠੀ ਆ, ਉਹ ਵੀ ਉੱਠ ਕੇ ਉਹਨੇ ਮੈਨੂੰ ਫੜ ਲਿਆ। ਉਹ ਨਹੀਂ ਗੱਲ, ਜਦੋਂ ਉਹਨੇ ਬਾਲੀਆਂ ਲਾਹ ਲਈਆਂ ਤੇ ਗੱਡੀ ਸਟਾਰਟ ਕੀਤੀ ਚੱਲ ਗਈ।
ਤੁਹਾਨੂੰ ਧੱਕਾ ਦੇ ਕੇ ਬਾਹਰ ਸੁੱਟਿਆ ਉਹਨਾਂ ਨੇ?
ਮੈਨੂੰ ਪਤਾ ਹੀ ਨਹੀਂ ਵੀ ਬਾਲੀਆਂ ਕਿ ਨਹੀਂ। ਉਹ ਜਦੋਂ ਇੰਨੀ ਕੁ ਬਾਟ ਮੈਂ ਗਈ ਆ ਤੇ ਜੇ ਉਹ ਮੇਰੇ ਅਚਾਨਕ ਇੱਦਾਂ ਮੇਰੀ ਬਾਲੀਆਂ ਹੈ ਨਹੀਂ, ਤੇ ਇਹਦਾ ਭਰਾ ਬੈਠਾ ਆਪਣੇ ਉੱਥੇ ਪਰੇ। ਮੈਂ ਕਿਹਾ ਕਹਿੰਦੇ, ਮੈਂ ਕਿਹਾ ਮੇਰੀਆਂ ਬਾਲੀਆਂ ਲਾਹ ਕੇ ਲੈ ਗਏ। ਮੈਂ ਕਿਹਾ ਆਹ ਹੁਣੇ ਗੱਡੀ ਗਈ ਆ ਮੈਂ।
ਤੁਸੀਂ ਇਸ ਸੰਬੰਧੀ ਪੁਲਿਸ ਸੂਚਿਤ ਕੀਤਾ ਹੁਣ?
ਹਾਂਜੀ।
ਪੁਲਿਸ ਨੂੰ ਦੱਸਿਆ ਇਸ ਸੰਬੰਧੀ?
ਆਏ ਸੀ ਮੁੰਡੇ ਆਪਣੇ।
ਹਾਂਜੀ, ਪੁਲਿਸ। ਮੈਂ ਜਰਨੈਲ ਫਿਲੌਰ। ਸਾਡੇ ਨੂਰਮਹਿਲ ਰੋਡ ਤੇ ਅੱਜ ਸਵੇਰੇ ਸਵੇਰੇ ਵਾਰਦਾਤ ਹੋਈ ਹੈ, ਜਿਹੜੀ ਸਵਿਫਟ ਗੱਡੀ ਜਿਹੜੀ ਇਲਾਕੇ ਦੇ ਵਿੱਚ ਜਿਹਨੇ ਦਹਿਸ਼ਤ ਪਾ ਆਇਆ, ਉਹ ਘੁੰਮ ਰਹੀ ਆ। ਪਹਿਲਾਂ ਅੱਪਰ ਏਰੀਏ ਸੀ, ਕਦੀ ਤਾਲਬਾਨ ਰੋਡ ਤੇ ਘੁੰਮਦੀ ਆ ਤੇ ਅੱਜ ਨੂਰਮਹਿਲ ਰੋਡ ਤੇ ਉਹਨੇ ਸਵੇਰੇ ਸਵੇਰੇ 8 ਵਜੇ ਲਗਭਗ ਬੀਬੀ ਨਿਰਮਲ ਕੌਰ ਆ, ਸਾਡੇ ਗੁਆਂਢੀ ਆ, ਇਹਨਾਂ ਦੀਆਂ ਬਾਲੀਆਂ ਜਿਹੜੀਆਂ ਆ, ਉਹ ਉਹਨਾਂ ਨੂੰ ਮਿਲਣ ਦੇ ਬਹਾਨੇ ਜੱਫੀ ਪਾ ਕੇ ਉਹਨਾਂ ਦੀ ਬਾਲੀਆਂ ਜਿਹੜੀਆਂ ਆ ਲਾਹ ਕੇ ਲੈ ਗਏ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਇਹ ਸਵਿਫਟ ਗੱਡੀ ਘੁੰਮ ਰਹੀ ਆ, ਜਿਹਦੇ ਵਿੱਚ ਦੋ ਬੀਬੀਆਂ ਤੇ ਇੱਕ ਡਰਾਈਵਰ ਆ, ਚਿੱਟੇ ਰੰਗ ਦੇ ਕੱਪੜੇ ਪਾਏ, ਦੋ ਬੀਬੀਆਂ, ਇੱਕ ਪੱਕੇ ਰੰਗ ਆ, ਤੇ ਉਹ ਬੀਬੀਆਂ ਜਿਹੜੀਆਂ ਆ, ਉਸ ਤੋਂ ਪਹਿਲਾਂ ਦੋ ਬੀਬੀਆਂ ਨੂੰ ਬਿਠਾਲ ਕੇ ਲੈ ਗਏ ਸਾਡੇ ਨੂਰਮਹਿਲ ਰੋਡ ਤੋਂ ਸਾਸਾਂ ਘਰ ਨੂੰ ਜਾਂਦੀਆਂ ਆ। ਉਹਨਾਂ ਨੂੰ ਜਦੋਂ ਦੇਖਿਆ ਵੀ ਕੰਨਾਂ 'ਚ ਵਾਲੀਆਂ ਹੈ ਨਹੀਂ, ਉਹਨਾਂ ਨੂੰ ਉੱਥੇ ਲਾਹ ਕੇ ਛੱਡ ਕੇ ਉਸ ਤੋਂ ਬਾਅਦ ਵਾਪਸ ਆ ਕੇ ਜਿਹੜੀ ਵਾਰਦਾਤ ਕੀਤੀ ਆ। ਇਸ ਕਰਕੇ ਜਿਹੜਾ ਸ਼ਹਿਰ ਫਿਲੌਰ ਦੇ ਵਿੱਚ ਆ, ਨੂਰਮਹਿਲ ਰੋਡ ਤੇ ਦਹਿਸ਼ਤ ਦਾ ਮਾਹੌਲ ਆ। ਜਿਹੜੀ ਪੁਲਿਸ ਆ ਉਹ ਚੁੱਪ ਚਪੀਤੇ ਬੈਠੀ ਆ, ਕੋਈ ਕਰ ਨਹੀਂ ਰਹੀ। ਇੱਥੇ ਅੱਗੇ ਵੀ ਕਈ ਵਾਰਦਾਤਾਂ ਹੋ ਗਈਆਂ, ਲੁੱਟਾਂ ਖੋਹਾਂ ਹੋ ਗਈਆਂ, ਹੁਣੇ ਚੋਰੀ ਹੋ ਗਈ 4 ਲੱਖ ਰੁਪਈਆ ਅਗਰਵਾਲ ਰੋਡ ਤੋਂ ਰਾਤ ਨੂੰ ਲੈ ਗਏ।
ਹੁਣ ਮੌਕੇ ਤੇ ਪੁਲਿਸ ਆਈ ਆ?
ਹੁਣ ਮੌਕੇ ਤੇ ਲਗਭਗ 2.25 ਘੰਟਿਆਂ ਬਾਅਦ ਜਿਹੜੀ ਆ ਉਹ ਪੁਲਿਸ ਆਈ ਆ, ਸੰਜੀਵ ਕਪੂਰ ਜੀ ਆਏ ਆ, ਉਹ ਹੁਣ ਕੈਮਰੇ ਚੈੱਕ ਕਰ ਰਹੇ ਆ। ਅਸੀਂ ਚਾਹੁੰਦੇ ਆ ਵੀ ਕੈਮਰੇ ਚੈੱਕ ਕਰਕੇ ਜਲਦੀ ਤੋਂ ਜਲਦੀ ਜਿਹੜੀ ਸਵਿਫਟ ਗੱਡੀ ਆ ਤੇ ਉਹਦੇ ਵਿੱਚ ਜਿਹੜੇ ਦੋਸ਼ੀ ਆ, ਜਿਹੜੇ ਵਾਰਦਾਤ ਨੂੰ ਅੰਜਾਮ ਦੇ ਰਹੇ ਆ, ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇ।
ਮੈਂ ਸੰਜੀਵ ਕੁਮਾਰ ਏਐਸਆਈ ਹਾਂ, ਥਾਣਾ ਫਿਲੌਰ ਡਿਊਟੀ ਕਰਦਾ ਵਾਂ। ਅੱਜ ਸਵੇਰੇ ਨੋਟ ਕਰਾਇਆ ਸੀਗਾ ਕਿ ਨੂਰਮਹਿਲ ਰੋਡ ਦੇ ਉੱਤੇ ਲੇਡੀਜ਼ ਦੀਆਂ ਬਾਲੀਆਂ ਤੇ ਸਵਿਫਟ ਕਾਰ ਵਾਲੇ ਲਾਹ ਕੇ ਲੈ ਗਏ ਆ। ਤੇ ਉਹਦੇ ਸੰਬੰਧ ਵਿੱਚ ਮੌਕੇ 'ਤੇ ਆਏ ਆ। ਇਹ ਨਿਰਮਲ ਕੌਰ ਲੇਡੀ ਦੇ ਇੱਥੇ ਸੰਤੋਖਪੁਰੇ ਮੁਹੱਲੇ ਰਹਿੰਦੀ ਆ ਤੇ ਅੱਜ ਇਹਨੇ ਸਤਸੰਗ ਘਰ ਐਤਵਾਰ ਕਰਕੇ ਸਤਸੰਗ ਘਰ ਮੱਥਾ ਟੇਕਣ ਜਾਣਾ ਸੀ ਤੇ ਰੋਡ ਉੱਤੇ ਖੜੀ ਸੀ ਤੇ ਇੱਧਰੋਂ ਸਵਿਫਟ ਕਾਰ ਵਾਲੇ ਆਏ ਆ ਤੇ ਇਹਦੀਆਂ ਗੱਡੀ ਤੋੜ ਤੋੜ ਕੇ ਤੇ ਬਾਲੀਆਂ ਝਪੂਟਾ ਮਾਰ ਕੇ ਤੇ ਲੈ ਗਏ। ਤੇ
ਤੁਸੀਂ ਜਿਹੜੇ ਕੈਮਰੇ ਖੰਗਾਰ ਰਹੇ ਹੁਣ ਜਿਹੜੇ?
ਹਾਂਜੀ, ਉਹ ਕੈਮਰੇ ਅਸੀਂ ਚੈੱਕ ਕਰ ਰਹੇ ਹਾਂ ਤੇ ਗੱਡੀ ਦਾ ਕੋਈ ਨੰਬਰ ਪਲੇਟ ਹੋਵੇ ਗੱਡੀ ਚਿੱਟੇ ਚਿੱਟੇ ਰੰਗ ਦੀ ਗੱਡੀ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।